ਰਾਮਲੀਲਾ ਕਮੇਟੀ ਦੇ ਨਾਲ ਵਿਸ਼ੇਸ਼ ਮੀਟਿੰਗ ਕਰਨ ਦੇ ਲਈ ਸਮਾਜਿਕ ਸਮਰੱਥਾ ਉੱਤਰ ਭਾਰਤ ਪ੍ਰਮੁੱਖ ਪ੍ਰਮੋਦ ਕੁਮਾਰ ਪਹੁੰਚੇ। ਪਿੰਡ ਪਹੁੰਚਣ ਤੇ ਡੇਅਰੀਵਾਲ ਦੇ ਲੋਕਾਂ ਅਤੇ ਰਾਮਲੀਲਾ ਕਮੇਟੀ ਦੇ ਮੈਂਬਰਾਂ ਨੇ ਪ੍ਰਮੋਦ ਕੁਮਾਰ ਦਾ ਭਰਵਾਂ ਸਵਾਗਤ ਕੀਤਾ। ਪ੍ਰਮੋਦ ਕੁਮਾਰ ਨੇ ਕਿਹਾ ਕਿ ਉਹਨਾਂ ਨੂੰ ਪਿੰਡ ਬਾਰੇ ਇਹ ਗੱਲ ਸੁਣ ਕੇ ਬਹੁਤ ਖੁਸ਼ੀ ਹੋਈ ਹੈ ਕਿ ਇਸ ਪਿੰਡ ਦੇ ਵਿੱਚ ਪਿਛਲੇ 50 ਤੋਂ ਵੀ ਜ਼ਿਆਦਾ ਸਾਲਾਂ ਤੋਂ ਹਰ ਸਾਲ ਰਾਮਲੀਲਾ ਅਤੇ ਦੁਸ਼ਹਿਰੇ ਦਾ ਆਯੋਜਨ ਵੱਖ-ਵੱਖ ਜਾਤੀ ਧਰਮਾਂ ਦੇ ਲੋਕਾਂ ਵੱਲੋਂ ਮਿਲ ਕੇ ਕੀਤਾ ਜਾਂਦਾ ਹੈ। ਉਹਨਾਂ ਨੇ ਪਿੰਡ ਦੇ ਭਾਈਚਾਰਕ ਸਾਂਝ ਨੂੰ ਲੈ ਕੇ ਕਿਹਾ ਕਿ ਇਹ ਪਿੰਡ ਸਮੁੱਚੇ ਪੰਜਾਬ ਦੇ ਲੋਕਾਂ ਦੇ ਲਈ ਇੱਕ ਵੱਡੀ ਮਿਸਾਲ ਹੈ। ਸਾਨੂੰ ਸਾਰੇ ਵੱਖ-ਵੱਖ ਜਾਤੀ ਧਰਮਾਂ ਦੇ ਲੋਕਾਂ ਨੂੰ ਆਪਸ ਦੇ ਵਿੱਚ ਮਿਲ ਕੇ ਰਹਿਣਾ ਚਾਹੀਦਾ ਹੈ ਅਤੇ ਸਾਰੇ ਤਿਉਹਾਰ ਮਿਲ ਕੇ ਮਨਾਉਣੇ ਚਾਹੀਦੇ ਹਨ।
ਸਭ ਤੋਂ ਪਹਿਲਾਂ ਤਾਂ ਮੈਂ ਭਗਵਾਨ ਵਾਲਮੀਕ ਜੀ ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮੌਕਾ ਦਿੱਤਾ ਹੈ ਕਿ ਸਾਨੂੰ ਉਹਨਾਂ ਦੇ ਪ੍ਰਕਾਸ਼ ਪਰਵ ਦੇ ਮਾਧਿਅਮ ਦੇ ਰਾਹੀਂ ਔਰ ਉਹਨਾਂ ਦੁਆਰਾ ਸੰਸਾਰ ਨੂੰ ਦਿੱਤੀ ਗਈ ਇਹ ਰਾਮਾਇਣ ਨਾਮ ਦੀ ਜਿਹੜੀ ਇੱਕ ਹੀਰਾ ਰੂਪ ਦੇ ਵਿੱਚ ਪੁਸਤਕ ਜੋ ਸਾਨੂੰ ਦਿੱਤੀ, ਉਹਨਾਂ ਨੂੰ ਧਾਰਮਿਕ ਗ੍ਰੰਥ ਜੋ ਦਿੱਤਾ ਹੈ, ਜਿਹਦੇ ਤੋਂ ਪ੍ਰੇਰਣਾ ਲੈ ਕੇ ਅਸੀਂ ਸਾਰੇ ਹਿੰਦੁਸਤਾਨ ਵਾਸੀ ਚੱਲਦੇ ਹਾਂ। ਤਾਂ ਉਹਦੇ ਤੋਂ ਹੀ ਪ੍ਰੇਰਣਾ ਲੈ ਕੇ ਇੱਥੇ ਅੱਜ ਡੇਅਰੀਵਾਲ ਦਰੋਗਾ ਪਿੰਡ ਦੇ ਵਿੱਚ ਆਉਣ ਦਾ ਮੈਨੂੰ ਮੌਕਾ ਮਿਲਿਆ ਹੈ। ਭਗਵਾਨ ਵਾਲਮੀਕ ਜੀ ਦੀ ਯਾਦ ਦੇ ਵਿੱਚ ਹੀ ਰਾਮਲੀਲਾਵਾਂ ਸ਼ੁਰੂ ਕੀਤੀਆਂ ਜਾਣ, ਇਹ ਇੱਕ ਨਿਵੇਦਨ ਲੈ ਕੇ ਇਸ ਪਿੰਡ ਦੀ ਰਾਮਲੀਲਾ ਦੇ ਕਲਾਕਾਰਾਂ ਦੇ ਕੋਲ ਮੈਂ ਪਹੁੰਚਿਆ ਹਾਂ ਔਰ ਇਹਨਾਂ ਸਭ ਕਲਾਕਾਰਾਂ ਨੂੰ ਮੈਂ ਨਿਵੇਦਨ ਕੀਤਾ ਹੈ, ਬੇਨਤੀ ਕੀਤੀ ਹੈ ਕਿ ਆਪਣੀ ਆਪਣੀ ਰਾਮਲੀਲਾ ਸ਼ੁਰੂ ਕਰਨ ਤੋਂ ਪਹਿਲਾਂ ਭਗਵਾਨ ਵਾਲਮੀਕ ਜੀ ਦੇ ਪਵਿੱਤਰ ਸਥਾਨ ਸ਼੍ਰੀ ਰਾਮ ਤੀਰਥ ਦੇ ਵਿੱਚ ਜੋਤ ਲੈਣ ਵਾਸਤੇ ਪਹੁੰਚੋ ਔਰ ਉੱਥੋਂ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਆਪਣੀ ਰਾਮਲੀਲਾ ਸ਼ੁਰੂ ਕਰੋ। ਤਾਂ ਇਹਨਾਂ ਨੇ ਇਸ ਨਿਵੇਦਨ ਨੂੰ ਸਵੀਕਾਰ ਕੀਤਾ ਹੈ ਔਰ ਸਾਨੂੰ ਐਸ਼ੋਰੈਂਸ ਦਿਲਵਾਈ ਹੈ ਕਿ ਅਸੀਂ 2 ਅਕਤੂਬਰ ਵਾਲੇ ਦਿਨ ਇਸ ਪਵਿੱਤਰ ਵਾਲਮੀਕ ਜੋਤੀ ਨੂੰ ਪ੍ਰਾਪਤ ਕਰਨ ਦੇ ਵਾਸਤੇ ਸ਼੍ਰੀ ਰਾਮ ਤੀਰਥ ਅੰਮ੍ਰਿਤਸਰ ਵਿਖੇ ਪਹੁੰਚੇ।